ਉਹਦੇ ਲਈ ਵੀ ਅਕਾਲੀ ਦਲ ਨੂੰ ਦੋਸ਼ੀ ਕਹਿ ਦਿੱਤਾ। ਹੁਣ 7 ਸਾਲ ਲੰਘ ਗਏ ਨਾ ਅਕਾਲੀ ਦਲ ਦੇ ਰਾਜ ਤੋਂ ਬਾਅਦ। ਮੈਂ ਹੁਣ ਇੱਕ ਸਵਾਲ ਪੁੱਛਦਾ ਤੁਹਾਨੂੰ, ਬਹੁਤ ਸਿਆਣੇ ਲੋਕ ਬੈਠੇ ਹੋ, ਕਿ ਜੇ ਇੱਕ ਰੱਤੀ ਭਰ ਵੀ ਐਵੀਡੈਂਸ ਪੰਜਾਬ ਦੀ ਕਾਂਗਰਸ ਸਰਕਾਰ ਜਾਂ ਭਗਵੰਤ ਮਾਨ ਦੀ ਸਰਕਾਰ ਕੋਲ ਹੁੰਦਾ ਕਿ ਗੁਰੂ ਸਾਹਿਬ ਦੀ ਬੇਅਦਬੀ ਦੇ ਦੋਸ਼ੀ ਅਕਾਲੀ ਨੇ, ਉਹ ਅਕਾਲੀਆਂ ਨੂੰ ਮਾਫ ਕਰਦੇ, ਅਕਾਲੀ ਅੰਦਰ ਦਿੱਤੇ ਹੁੰਦੇ। ਭਗਵੰਤ ਮਾਨ ਨੇ ਆਪ ਚਾਰਜ ਸ਼ੀਟ ਪੇਸ਼ ਕੀਤੀ ਹੈ, ਜਿਹੜੀ ਹੈ ਪਰਮਾਰ ਆਈਜੀ ਨੇ ਦਿੱਤੀ ਆ ਉਹਨੂੰ। ਅਕਾਲੀ ਦਾ ਕਿਸੇ ਦਾ ਦੂਰ ਦਾ ਨਾਤਾ ਵੀ ਨਹੀਂ ਉਹਦੇ ਵਿੱਚ, ਤੇ ਉਹ ਡੇਰੇ ਵਾਲੇ ਨਾਲ ਰਲੇ ਹੋਏ ਨੇ। ਉਹਦੀ ਕੇਸ ਦੀ ਟ੍ਰਾਂਸਫਰ ਫਰੀਦਕੋਟ ਤੋਂ ਚੰਡੀਗੜ੍ਹ ਕਰਾ ਕੇ ਟ੍ਰਾਇਲ ਰੁਕਵਾ ਦਿੱਤੀ। ਦੋਸ਼ੀ ਕੌਣ ਹੋਇਆ? ਅਕਾਲੀ, ਕਾਂਗਰਸ ਤੇ ਭਗਵੰਤ ਮਾਨ? ਇਹ ਤੁਸੀਂ ਦੱਸੋ। ਜਿਹੜੇ ਸੀਬੀਆਈ ਨੇ ਡੇਰੇ ਵਾਲੇ ਨੂੰ ਬੇਗੁਨਾਹ ਦੱਸਿਆ ਸੀ, ਹੁਣ ਉਸੇ ਡੇਰੇ ਵਾਲੇ ਦੀ ਪਟੀਸ਼ਨ ਪਾਈ ਹੋਈ ਆ ਹਾਈ ਕੋਰਟ 'ਚ ਕਿ ਇਹ ਇਨਕੁਆਇਰੀ ਮੇਰੇ ਕੇਸ ਦੀ ਫੇਰ ਸੀਬੀਆਈ ਨੂੰ ਦਿੱਤੀ ਜਾਵੇ, ਤੇ ਭਗਵੰਤ ਮਾਨ ਉਹਦੇ ਨਾਲ ਹਾਂ 'ਚ ਹਾਂ ਮਿਲਾ ਰਿਹਾ ਹੈ। ਦੋਸ਼ੀ ਭਗਵੰਤ ਮਾਨ ਹੋਇਆ ਕਿ ਅਕਾਲੀ ਦਲ ਹੋਇਆ? ਅਕਾਲੀ ਦਲ ਵੇਲੇ ਜੇ ਕਿਸੇ ਕੋਲੋਂ ਨਸ਼ਾ ਫੜਿਆ ਜਾਂਦਾ ਸੀ ਤਾਂ 5 ਗ੍ਰਾਮ, 10 ਗ੍ਰਾਮ, ਮੌਤਾਂ ਨਹੀਂ ਸੀ ਹੋਈਆਂ ਕਿਸੇ ਦੀ ਵੀ ਨਸ਼ੇ ਨਾਲ। ਕਾਂਗਰਸ ਵੇਲੇ ਕਿਲੋਆਂ ਚ ਆਉਣ ਲੱਗਿਆ ਤੇ ਆਮ ਆਦਮੀ ਪਾਰਟੀ ਵੇਲੇ ਕੁਇੰਟਲਾਂ ਚ ਆਉਣ ਲੱਗਿਆ। ਮੈਂ ਹੁਣ ਉਹਨਾਂ ਸਾਰੇ ਲੋਕਾਂ ਨੂੰ ਸਵਾਲ ਕਰਦਾ ਜਿਹੜੇ ਅਕਾਲੀਆਂ ਨੂੰ ਦੋਸ਼ੀ ਕਰਦੇ ਸੀ ਕਿ ਭਗਵੰਤ ਮਾਨ ਕਹਿੰਦਾ ਹੁੰਦਾ ਸੀਗਾ ਕਿ ਸਰਕਾਰਾਂ ਤੋਂ ਬਿਨਾਂ ਨਸ਼ੇ ਨਹੀਂ ਵਿਕਦੇ। ਹੁਣ ਦੱਸਣ ਕਿ ਭਗਵੰਤ ਮਾਨ ਵਿਕਾ ਰਿਹਾ ਨਸ਼ਾ? 5 ਕੁਇੰਟਲ, 10 ਕੁਇੰਟਲ, 15 ਕੁਇੰਟਲ, 20 ਕੁਇੰਟਲ, 13,000 ਕਰੋੜ ਦੀ ਹੈਰੋਇਨ ਫੜੀ ਗਈ। ਕਿੱਥੇ ਨੇ ਉਹ ਦੋਸ਼ੀ? ਅੱਜ ਕਿਉਂ ਨਹੀਂ ਬਿਕਰਮ ਮਜੀਠੀਆ ਦੇ ਉਲਟ ਪਰਚਾ ਦਿੰਦੇ ਜੇ ਬਿਕਰਮ ਮਜੀਠੀਆ ਬਚਾਉਂਦਾ ਸੀ? ਅਫਸੋਸ ਹੈ ਕਿ ਪੰਜਾਬ ਤਰੱਕੀ ਦੀ ਰਾਹ ਤੇ ਜਾ ਰਿਹਾ ਸੀ। ਆਈਆਈਐਮ ਬਣਿਆ, ਆਈਆਈਟੀ ਬਣਿਆ, ਸੜਕਾਂ ਬਣੀਆਂ, ਫਲਾਈਓਵਰ ਬਣੇ, ਕੈਂਸਰ ਵਾਲਿਆਂ ਲਈ 1.5 ਲੱਖ ਦੀ ਸਕੀਮ ਬਣੀ, ਬੱਚਿਆਂ ਲਈ ਸਾਈਕਲ ਦਿੱਤੇ, ਮੈਰੀਟੋਰੀਅਸ ਸਕੂਲ ਬਣੇ, ਆਦਰਸ਼ ਸਕੂਲ ਬਣੇ। ਇਹਨਾਂ ਨੂੰ ਭਾਉਂਦੇ ਨਹੀਂ ਸੀ ਪੰਜਾਬ ਵਿਕਾਸ ਦੇ ਵਿੱਚ। ਅਕਾਲੀ ਦਲ ਨੂੰ ਮਾਰਨ ਲਈ ਉਹਨਾਂ ਕੋਲ ਕੋਈ ਹੋਰ ਹਥਿਆਰ ਨਹੀਂ ਸੀ, ਸਿਰਫ ਇਸ ਗੱਲ ਤੋਂ ਬਿਨਾਂ। ਉਹ ਯਾਰ ਫੇਰ ਖਵਾ ਦੀਂ, ਗੱਲ ਕਰ ਲੈਣ ਦੇ। ਇਹਨਾਂ ਕੋਲ ਕੋਈ ਹਥਿਆਰ ਨਹੀਂ ਸੀ। ਸਾਧਾਂ ਨੂੰ ਚੋਰ ਚੋਰ ਕਹਿ ਕੇ ਚੋਰ ਬਣਾਉਣ ਦੀ ਕੋਸ਼ਿਸ਼ ਕੀਤੀ। ਅਸੀਂ ਉਦੋਂ ਵੀ ਕਿਹਾ ਸੀ, ਅੱਜ ਵੀ ਕਹਿੰਦੇ ਆ, ਉਂਗਲ ਨਹੀਂ, ਰੌਂ ਦੀ ਪਤਲੀ ਜਿੰਨੀ ਸੀਖ ਜਿੰਨਾ ਵੀ ਕਦੇ ਅਕਾਲੀ ਦਲ ਨੂੰ ਦੋਸ਼ੀ ਠਹਿਰਾ ਦੇ ਕੋਈ, ਅਸੀਂ ਰਾਜਨੀਤੀ ਛੱਡ ਦਿਆਂਗੇ। ਹੁਣ ਆਈ ਗੱਲ ਕਾਂਗਰਸ ਦੀ। ਕਾਂਗਰਸ ਨੇ ਪੰਜਾਬ ਲਈ ਕੀ ਕੀਤਾ? ਦੱਸਿਆ ਤਾਂ ਜਾਵੇ ਨਾ, ਪੰਜਾਬ ਲਈ ਕਿਹੜਾ ਪ੍ਰੋਜੈਕਟ ਲਿਆਏ ਆ? ਜਿੰਨੇ ਪੰਜਾਬ 'ਚ ਪ੍ਰੋਜੈਕਟ ਬਣੇ ਆ, ਇੱਕ ਵੀ ਕਾਂਗਰਸ ਕਹਿ ਦੇ ਕਿ ਇਹ ਸਾਡੀ ਸਰਕਾਰ ਵੇਲੇ ਆਇਆ, ਅਸੀਂ ਉਹਨਾਂ ਨੂੰ ਸਤਿਕਾਰ ਦੇਵਾਂਗੇ।
ਪੰਜਾਬ ਨੂੰ ਤਬਾਹ ਕੀਤਾ। ਰਾਹੁਲ ਗਾਂਧੀ ਨੇ ਆ ਕੇ ਪੰਜਾਬ 'ਚ ਨਸ਼ੇ ਦੀ ਜੜ੍ਹ ਬੀਜੀ, ਜਦ ਉਹਨੇ ਕਿਹਾ 70% ਪੰਜਾਬ ਦਾ ਨੌਜਵਾਨ ਨਸ਼ੇੜੀ ਹੈ। ਪੰਜਾਬ ਦੀ ਇਨਸਲਟ ਕੀਤੀ, ਪੰਜਾਬ ਦੀ ਬੇਇੱਜ਼ਤੀ ਕੀਤੀ, ਪੰਜਾਬ ਦੇ ਨੌਜਵਾਨ ਨੂੰ ਵਰਲਡ ਦੇ ਮੈਪ ਤੋਂ ਮਿਟਾਉਣ ਦੀ ਕੋਸ਼ਿਸ਼ ਕੀਤੀ। ਜਦ ਗੱਲ ਬਾਹਰ ਇਹ ਗਈ ਕਿ ਰਾਹੁਲ ਗਾਂਧੀ ਕਹਿ ਰਿਹਾ ਕਿ ਪੰਜਾਬ ਦਾ ਨੌਜਵਾਨ ਨਸ਼ੇੜੀ ਹੈ, ਲੋਕ ਨਫ਼ਰਤ ਕਰਨ ਲੱਗ ਪਏ। ਤੁਹਾਡੇ ਜਵਾਨਾਂ ਨੂੰ ਨੌਕਰੀਆਂ ਮਿਲਣੋਂ ਹਟ ਗਈਆਂ, ਤੁਹਾਡੇ ਲੋਕਾਂ ਨੂੰ ਲੋਕ ਇੱਕ ਨਸ਼ੇੜੀ ਦੇ ਤੌਰ ਤੇ ਦੇਖਣ ਲੱਗ ਪਏ, ਤੁਹਾਡੇ ਨੌਜਵਾਨ ਬੇਰੁਜ਼ਗਾਰ ਰਹਿਣ ਲੱਗ ਪਏ। ਫੇਰ ਆਈ ਗੱਲ ਮਹਿੰਗਾਈ ਦੀ। ਕਿਹੜੀ ਪਾਰਟੀ ਕਹਿੰਦੀ ਹੈ ਮੈਂ ਮਹਿੰਗਾਈ ਹਟਾ ਦੂੰ? ਬੀਜੇਪੀ ਕਹਿੰਦੀ ਹੈ ਹਟਾ ਦੂੰ, ਕਾਂਗਰਸ ਕਹਿੰਦੀ ਹੈ ਹਟਾ ਦੂੰ। ਮੋਦੀ ਸਾਹਿਬ ਕਹੀ ਜਾਂਦੇ ਉਹਨੇ ਮੱਛੀ ਖਾ ਲਈ, ਉਹਨੇ ਮਾੜਾ ਕੀਤਾ। ਉਹ ਕਹਿੰਦੇ ਇਹਨਾਂ ਨੇ ਆਹ ਕਰਤਾ, ਇਹਨਾਂ ਨੇ ਮਾੜਾ ਕੀਤਾ। ਕੋਈ ਮੁੱਦਾ ਹੈ? ਕਾਂਗਰਸ, ਆਮ ਆਦਮੀ ਪਾਰਟੀ ਜਾਂ ਬੀਜੇਪੀ ਕਹਿ ਰਹੀ ਹੈ ਲੋਕਾਂ ਦੇ ਸਾਹਮਣੇ? ਕਿਸੇ ਇੱਕ ਸਪੀਚ ਤੇ ਮੈਨੂੰ ਦਿਖਾ ਦਿਓ, ਮੈਂ ਹੁਣ ਤੁਹਾਡੇ ਅੱਗੇ ਆਪਣੇ ਸਿਰ ਝੁਕਾ ਦੂੰਗਾ। ਕਿਸੇ ਲੀਡਰ ਨੇ, ਨੈਸ਼ਨਲ ਲੀਡਰ ਨੇ ਕਿਹਾ ਹੋਵੇ ਕਿ ਵੱਧ ਰਹੀ ਬੇਰੁਜ਼ਗਾਰੀ ਤੇ ਵੱਧ ਰਹੀ ਮਹਿੰਗਾਈ ਦੇਸ਼ ਵਿੱਚ ਚਿੰਤਾ ਦਾ ਵਿਸ਼ਾ ਹੈ? ਮੈਂ ਇਸ ਗੱਲ ਦਾ ਆਪ ਗਵਾਹ ਹਾਂ, ਜਿਹੜੀ ਕਿਚਨ ਅੱਗੇ 50,000 ਰੁਪਏ ਮਹੀਨੇ ਚੱਲਦੀ ਸੀ, ਅੱਜ ਲੱਖ 'ਚ ਨਹੀਂ ਚੱਲ ਰਹੀ। ਲੋਕਾਂ ਦੇ ਸਿਰਾਂ ਤੋਂ ਮਹਿੰਗਾਈ ਲੰਘ ਗਈ ਹੈ। ਘਰਾਂ 'ਚ ਰੋਟੀਆਂ ਬਣਨੀਆਂ ਮੁਸ਼ਕਲ ਹੋ ਗਈਆਂ ਨੇ, ਬੱਚਿਆਂ ਨੂੰ ਪੜ੍ਹਾਉਣਾ ਮਹਿੰਗਾਈ ਕਰਕੇ ਮੁਸ਼ਕਲ ਹੋ ਗਿਆ। ਕਿਹੜੀ ਸਰਕਾਰ ਕਹਿ ਰਹੀ ਹੈ ਕਿ ਅਸੀਂ ਬੈਸਟ ਐਜੂਕੇਸ਼ਨ ਤੇ ਸਸਤੀ ਐਜੂਕੇਸ਼ਨ ਦੇਵਾਂਗੇ? ਕਿਹਾ ਕਿਸੇ ਨੇ? ਅਕਾਲੀ ਦਲ ਨੇ ਕੀਤਾ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ 19 ਆਦਰਸ਼ ਸਕੂਲ ਬਣਾਏ ਪੰਜਾਬ, ਜਿਹੜੇ ਸਾਰੇ ਸੀਬੀਐਸਈ ਨਾਲ ਐਫੀਲੀਏਟਡ ਆ, ਤੇ ਉਹਨਾਂ ਵਿੱਚ ਬੱਚਿਆਂ ਨੂੰ ਪੜ੍ਹਾਈ ਵੀ ਮੁਫਤ ਸੀ, ਕਿਤਾਬਾਂ ਵੀ ਮੁਫਤ ਸੀ, ਡਰੈਸ ਵੀ ਮੁਫਤ। ਤੇ ਉਹਦੇ 'ਚ ਦਾਖਲ ਕੌਣ ਹੋ ਸਕਦਾ ਸੀ? ਸਿਰਫ ਨੀਲੇ ਕਾਰਡ ਧਾਰਕ। ਫਿਰ ਗਰੀਬ ਦੀ ਮਦਦ ਕਿਹਨੇ ਕੀਤੀ? ਲੋੜਵੰਦ ਦੀ ਮਦਦ ਕਿਹਨੇ ਕੀਤੀ? ਅਕਾਲੀ ਦਲ ਨੇ ਕੀਤੀ ਕਿ ਕਿਸੇ ਨੇ ਹੋਰ ਕੀਤੀ? ਨੌ ਮੈਰੀਟੋਰੀਅਸ ਸਕੂਲ ਬਣਾਏ, ਜਿਨ੍ਹਾਂ ਵਿੱਚ ਸਰਕਾਰੀ ਸਕੂਲਾਂ ਵਿੱਚ ਪੜ੍ਹੇ ਬੱਚੇ, ਜਿਨ੍ਹਾਂ ਦੇ 80% ਤੋਂ ਵੱਧ ਨੰਬਰ ਹੋਣਗੇ, ਰਿਹਾਇਸ਼ ਵੀ ਮੁਫਤ, ਖਾਣਾ ਵੀ ਮੁਫਤ, ਕਿਤਾਬਾਂ ਵੀ ਮੁਫਤ, ਪੜ੍ਹਾਈ ਵੀ ਮੁਫਤ, ਟਿਊਸ਼ਨ ਵੀ ਮੁਫਤ। ਅੱਜ ਜੇ ਆਹ ਐਲੀਵੇਟਡ ਰੋਡ ਬਣੀ ਹੈ, ਨਹਿਰਾਂ ਦਾ ਪਸਾਰਾ ਹੋਇਆ, ਹਵਾਈ ਅੱਡੇ ਬਣੇ ਨੇ, ਇਹ ਸਾਰੇ ਅਕਾਲੀ ਦਲ ਦੀ ਦੇਣ ਹੈ, ਸਰਦਾਰ ਸੁਖਬੀਰ ਸਿੰਘ ਬਾਦਲ ਦਾ ਵਿਜ਼ਨ ਹੈ। ਮੈਂ ਹੁਣ ਇੱਕ ਗੱਲ ਹੋਰ ਪੁੱਛਣੀ ਚਾਹੁੰਦਾ ਕਿ ਆਪਾਂ ਪੰਜਾਬ ਨੂੰ ਭੱਠੀ ਦੇ ਵਿੱਚ ਮੂੰਹ ਪਾਈ ਰੱਖਣਾ, ਇੱਥੇ ਅੱਗ ਲਾਈ ਰੱਖਣੀ ਹੈ, ਇੱਥੋਂ ਦੀ ਇਕਨੋਮੀ ਖਤਮ ਕਰਨੀ ਹੈ, ਇਹਨੂੰ ਉਜਾੜਨਾ ਕਿ ਵਸਾਉਣਾ? ਵਸਾ ਕੌਣ ਸਕਦਾ? ਜਿਹਦਾ ਹਿੱਤ ਹੈ। ਉਜਾੜ ਕੌਣ ਦੇਊਗਾ? ਜਿਹਨੇ ਇੱਥੇ ਰੋਟੀਆਂ ਸੇਕਣੀਆਂ ਨੇ।
ਜਿਹੜੀ ਪਾਰਟੀ ਨੇ ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਰਾਜ ਕਰਨਾ ਹੈ, ਉਹਦੇ ਲਈ ਪੰਜਾਬ ਦੀ ਕੋਈ ਮਹੱਤਤਾ ਨਹੀਂ। ਉਹਨਾਂ ਨੂੰ ਨਾ ਪੰਜਾਬ ਦੇ ਪਾਣੀਆਂ ਦੀ ਲੋੜ ਹੈ, ਨਾ ਪੰਜਾਬ ਦੀ ਰਾਜਧਾਨੀ ਦੀ ਲੋੜ ਹੈ, ਨਾ ਉਹਨਾਂ ਨੂੰ ਪੰਜਾਬ ਦੇ ਲੋਕਾਂ ਦੀ ਲੋੜ ਹੈ, ਕਿਉਂਕਿ ਉਹਨਾਂ ਦੀ ਗਿਣਤੀ ਮਿਣਤੀ ਵਿੱਚ ਕੋਲ 13 ਸੀਟਾਂ ਨੇ, 13 ਦਾ ਕੀ ਫਰਕ ਪੈਂਦਾ? ਆਮ ਆਦਮੀ ਪਾਰਟੀ ਆਈ, ਤੁਸੀਂ ਵੀ ਬੜੀ ਮਿਹਰਬਾਨੀ ਕੀਤੀ। ਮੈਂ ਕਹਿੰਦਾ ਨਹੀਂ ਚੰਗਾ ਲੱਗਦਾ, ਬਾਂਦਰਾਂ ਦੇ ਹੱਥ ਬੰਦੂਕ ਫੜਤੀ, ਜਿਹਦੇ ਮਰਜ਼ੀ ਆ ਮਾਰ ਦਿੰਦੇ। ਕਿੰਨੇ ਫੜ ਕੇ ਕਾਂਗਰਸੀ ਅੰਦਰ ਦੇ ਤੇ ਸਜ਼ਾ ਕਰਾਈ ਕਿਸੇ ਨੂੰ? ਮੈਂ ਕਹਿੰਦਾ ਭਗਵੰਤ ਮਾਨ ਜੀ ਨੂੰ ਕਿ ਭਗਵੰਤ ਮਾਨ ਜੀ, ਸਭ ਤੋਂ ਪਹਿਲਾਂ 15ਵੇਂ ਦਿਨ ਤੁਸੀਂ ਆਪਣਾ ਮੰਤਰੀ ਫੜਿਆ ਸੀ ਵਿਜੇ ਸਿੰਗਲਾ, ਤੇ ਤੁਸੀਂ ਫੜ ਕੇ ਇਹ ਕਿਹਾ ਸੀ ਪ੍ਰੈਸ ਕਾਨਫਰੰਸ 'ਚ ਕਿ ਮੇਰੇ ਕੋਲ ਇੱਕ ਆਡੀਓ ਹੈ ਰਿਕਾਰਡਡ, ਜਿਹਦੇ ਵਿੱਚ ਸਿੰਗਲਾ ਕਹਿੰਦਾ ਮੈਂ ਪੈਸੇ ਮੰਗੇ ਤੇ ਮੈਂ ਤੇ ਪਰਚਾ ਕਰਾਇਆ। ਹੈਰਾਨੀ ਦੀ ਗੱਲ ਆ, ਮੁੱਖ ਮੰਤਰੀ ਗਵਾਹ ਹੋਵੇ ਤੇ ਕੇਸ ਹਲੇ ਚੱਲੇ ਨਾ ਤੇ ਸਿੰਗਲੇ ਨੂੰ ਸਜ਼ਾ ਨਾ ਹੋਵੇ, ਸਿੰਗਲਾ ਅੱਜ ਵੀ ਸਟੇਜ ਤੇ ਬੈਠਾ ਆਮ ਆਦਮੀ ਪਾਰਟੀ ਦਾ ਐਮਐਲਏ ਹੋਵੇ। ਇਹਨਾਂ ਦਾ ਰਤਨ ਐਮਐਲਏ ਬਠਿੰਡਾ ਰੂਰਲ ਦਾ 4 ਲੱਖ ਦੀ ਰਿਸ਼ਵਤ ਲੈਂਦਾ ਫੜਿਆ ਗਿਆ, ਉਹ ਵੀ ਅੱਜ ਪਾਰਟੀ 'ਚ ਮੌਜੂਦ ਹੈ। ਮੰਤਰੀ ਸਰਾਰੀ ਰਿਸ਼ਵਤ ਲੈਂਦਾ ਫੜਿਆ ਗਿਆ, ਉਹਦੇ ਪੀਏ ਨੇ ਆਡੀਓ ਦਿੱਤੀ, ਉਹ ਵੀ ਪਾਰਟੀ 'ਚ ਉਸੇ ਤਰ੍ਹਾਂ ਮੌਜੂਦ ਹੈ। ਮੈਂ ਹੈਰਾਨ ਹਾਂ, ਤੁਸੀਂ ਆਹ ਲੁਧਿਆਣੇ ਦੀ ਗੱਲ ਦੱਸਦਾ ਤੁਹਾਨੂੰ। ਇੱਕ ਸਾਡੇ ਵਾਕਫ ਮਾਡਲ ਟਾਊਨ ਐਕਸਟੈਂਸ਼ਨ D ਦੇ ਰਜਿਸਟਰੀ ਕਰਾਉਣ ਗਏ ਗਿੱਲ ਰੋਡ ਤੇ, ਤੇ ਸਬ ਰਜਿਸਟਰਾਰ ਕੀ ਕਹਿੰਦਾ ਕਿ ਲੱਖ ਰੁਪਇਆ ਲੱਗੂ। ਨਾਲ ਜਿਹੜਾ ਬੰਦਾ ਗਿਆ ਸੀ ਸਿਫਾਰਸ਼ੀ, ਉਹ ਕਹਿੰਦਾ ਯਾਰ ਭਗਵੰਤ ਮਾਨ ਕਹਿੰਦਾ ਤਾਂ ਸਾਡੇ ਰਾਜ 'ਚ ਮੁਫਤ ਹੋਣੀ ਆ, ਕਹਿੰਦਾ ਫਿਰ ਜਾ ਕੇ ਉਹ ਤੋਂ ਹੀ ਦਸਤਖਤ ਕਰਾ ਲਿਆ ਮੈਂ ਤੈਨੂੰ। ਜਦ ਉਹਨੇ ਆਹ ਗੱਲ ਕਹੀ ਤਾਂ ਕਹਿੰਦੇ ਅਗਲੀ ਵਾਰ ਸਬ ਰਜਿਸਟਰਾਰ ਕੋਲ ਗਏ, 1.5 ਲੱਖ ਰੁਪਇਆ ਲੈ ਕੇ ਰਜਿਸਟਰੀ। ਇਹ ਰਾਜ ਲਈ ਅਸੀਂ 92 ਇਹਨਾਂ ਦੇ ਜਿਤਾ ਕੇ ਭੇਜੇ ਆ। ਫਿਰ ਜਿਹੜੇ ਕਹਿੰਦੇ ਸੀ ਆਮ ਲੋਕਾਂ ਦੀ ਪਾਰਟੀ ਹੈ, ਇਹਨਾਂ ਨੂੰ 13 ਮੈਂਬਰ ਵੀ ਨਾ ਲੱਭੇ ਆਮ ਲੋਕਾਂ ਤੋਂ। 9 ਐਮਐਲਏ ਲੜਾ ਤੇ 13 ਚੋਂ, ਦੋ ਅਕਾਲੀਆਂ ਚੋਂ ਲੈ ਕੇ 11 ਹੋ ਗਏ, ਦੋ ਕਾਂਗਰਸੀਆਂ ਚੋਂ ਲੈ ਲਏ 13 ਹੋ ਗਏ। ਇਹਨਾਂ ਦੇ ਪੱਲੇ ਕੀ ਹੈ? ਇਹ ਲੋਕਾਂ ਨੂੰ ਜਵਾਬ ਦੇਣ ਨਾ ਕਿ ਇਹਨਾਂ ਨੂੰ 2 ਸਾਲ ਵਿੱਚ 13 ਬੰਦੇ ਹੀ ਨਾ ਲੱਭੇ ਜਿਹੜੇ ਪਾਰਲੀਮੈਂਟ 'ਚ ਜਾ ਸਕਦੇ ਸੀ। ਕਿਉਂ ਨਾ ਲੱਭੇ? ਰਿਸ਼ਵਤ ਹਟੀ ਨਹੀਂ, ਬੇਰੁਜ਼ਗਾਰੀ ਘਟੀ ਨਹੀਂ, ਨਸ਼ੇ ਵੱਧ ਗਏ, ਲਾ ਕਾਨੂੰਨੀ ਐ ਵੀ ਹੋ ਗਈ, ਦਿਨ ਦਿਹਾੜੇ ਕਤਲ ਹੋ ਰਹੇ ਨੇ, ਦਿਨ ਦਿਹਾੜੇ ਕਤਲ। ਜਿਹੜੀ ਗੱਲ ਅਕਾਲੀ ਦਲ ਕਹਿੰਦਾ ਸੀਗਾ ਕਿ ਮੂਸੇ ਵਾਲੇ ਦੀ ਜੇ ਸਿਕਿਉਰਿਟੀ ਨਾ ਵਾਪਸ ਲੈਂਦੇ, ਮੂਸੇ ਵਾਲੇ ਦਾ ਕਤਲ ਨਾ ਹੁੰਦਾ। ਕੱਲ੍ਹ ਇਹਨਾਂ ਦੇ ਐਡਵੋਕੇਟ ਜਨਰਲ ਨੇ ਸੁਪਰੀਮ ਕੋਰਟ 'ਚ ਗੱਲ ਮੰਨੀ ਹੈ ਕਿ ਜੇ ਮੂਸੇ ਵਾਲੇ ਦੀ ਸਿਕਿਉਰਿਟੀ ਨਾ ਵਿਡਰਾਅ ਕਰਦੇ, ਉਹਦਾ ਕਤਲ ਨਾ ਹੁੰਦਾ। ਫਿਰ ਭਗਵੰਤ ਮਾਨ ਤੇ ਉਹਦੀ ਸਰਕਾਰ ਮੂਸੇ ਵਾਲੇ ਦੀ ਕਾਤਲਾਂ 'ਚ ਨਹੀਂ ਆਊਗੀ?
ਆਪਾਂ ਜਦ ਵੋਟ ਪਾਉਣੀ ਹੈ, ਮੈਂ ਤੁਹਾਡੇ ਨਾਲ ਇੱਕ ਗੱਲ ਸਾਂਝੀ ਕਰਕੇ ਮੁਕਾਉਣਾ ਹੈ। ਮੈਂ ਜਦ 97 ਤੋਂ ਚੋਣ ਲੜਿਆ, ਉਦੋਂ ਤੁਹਾਡਾ ਇਹ ਨਗਰ ਭਾਈ ਰਣਜੀਤ ਸਿੰਘ ਨਗਰ ਲੁਧਿਆਣਾ ਦਿਹਾਤੀ ਸੀ। ਮੇਰਾ ਹਲਕਾ ਨਹਿਰ ਤੱਕ ਸੀ। ਉਮਾ ਭਾਰਤੀ ਆਈ ਇੱਥੇ ਮੇਰੀ ਮਦਦ। ਮੈਨੂੰ ਉਹਦੀ ਇੱਕ ਗੱਲ ਬੜੀ ਚੰਗੀ ਲੱਗੀ, ਉਹ ਤੁਹਾਡੇ ਨਾਲ ਮੈਂ ਸਾਂਝੀ ਕਰਦਾ। ਉਹ ਕਹਿੰਦੀ, ਉਹਨੇ ਜਵਾਹਰ ਨਗਰ ਕੈਂਪ 'ਚ ਮੇਰੀ ਮੀਟਿੰਗ ਐਡਰੈਸ ਕੀਤੀ। ਉਹ ਕਹਿੰਦੀ, ਅੱਤਵਾਦੀ ਦੋ ਤਰ੍ਹਾਂ ਦੇ ਹੁੰਦੇ ਨੇ, ਇੱਕ ਅੱਤਵਾਦੀ ਬੰਦੂਕ ਨਾਲ ਮਾਰਦਾ, ਇੱਕ ਅੱਤਵਾਦੀ ਕਲਮ ਨਾਲ ਮਾਰਦਾ। ਉਹਨੇ ਪਬਲਿਕਲੀ ਕਿਹਾ, ਜੇ ਮੇਰੇ ਕੋਲ ਵੀਡੀਓ ਮਿਲ ਗਈ ਮੈਂ ਤੁਹਾਨੂੰ ਉਹ ਵੀ ਪਬਲਿਕ ਕਰੂੰ, ਕਿ ਲੁਧਿਆਣੇ ਦੇ ਹਿੰਦੂਓ, ਜੇ ਤੁਸੀਂ ਇਸ ਕਰਕੇ ਮਹੇਸ਼ ਇੰਦਰ ਸਿੰਘ ਨੂੰ ਵੋਟ ਨਹੀਂ ਪਾਓਗੇ ਕਿ ਇਹਦੇ ਸਿਰ ਤੇ ਪੱਗ ਹੈ, ਤਾਂ ਤੁਸੀਂ ਉਹ ਬੰਦੂਕ ਵਾਲੇ ਅੱਤਵਾਦੀ ਨਾਲੋਂ ਜ਼ਿਆਦਾ ਖਤਰਨਾਕ ਅੱਤਵਾਦੀ ਹੋ। ਵੋਟ ਪਾਉਣੇ ਵੇਲੇ ਪਾਰਟੀ ਦਾ ਪ੍ਰੋਗਰਾਮ ਦੇਖਣਾ ਹੁੰਦਾ ਹੈ, ਪਾਰਟੀ ਦੇ ਕੀਤੇ ਕੰਮ ਦੇਖਣੇ ਹੁੰਦੇ ਨੇ, ਪਾਰਟੀ ਦੇ ਆਉਣ ਵਾਲੇ ਸਮੇਂ ਲਈ ਕੀ ਕਰਨਾ ਉਹ ਦੇਖਣਾ ਹੁੰਦਾ ਹੈ। ਮੈਂ ਇੱਕ ਗੱਲ ਤੁਹਾਡੇ ਨਾਲ ਗਰੰਟੀ ਕਰ ਸਕਦਾ ਹਾਂ, ਸਾਰੀਆਂ ਪਾਰਟੀਆਂ ਕਿਸੇ ਨਾ ਕਿਸੇ ਗੱਲ ਦਾ ਨਾਅਰਾ ਲਾਉਣਗੀਆਂ। ਸ਼੍ਰੋਮਣੀ ਅਕਾਲੀ ਦਲ ਕੇਵਲ ਤੇ ਕੇਵਲ ਜੇ ਭਲਾ ਮੰਗਦਾ ਤਾਂ ਸਰਬੱਤ ਦਾ ਭਲਾ ਮੰਗਦਾ। ਉਹ ਸਰਬੱਤ ਇਕੱਲੇ ਸਿੱਖ ਨਹੀਂ, ਇਕੱਲੇ ਹਿੰਦੂ ਨਹੀਂ, ਮੁਸਲਮਾਨ, ਬੋਧੀ, ਜੈਨੀ, ਕਿਹੜੇ ਆ ਜਿਹੜੇ ਨਹੀਂ ਖਾਣੇ? ਤੇ ਅਕਾਲੀ ਦਲ ਨੇ ਕੀਤਾ ਵੀ ਕੋਈ ਕਸਰ ਛੱਡੀ? ਜੇ ਦਰਬਾਰ ਸਾਹਿਬ ਦਾ ਚੁਗਿਰਦਾ ਸੋਹਣਾ ਕੀਤਾ ਤਾਂ ਰਾਮ ਤੀਰਥ ਵੀ ਬਣਾਇਆ। ਜੇ ਦਰਬਾਰ ਸਾਹਿਬ ਦਾ ਚੁਗਿਰਦਾ ਵੱਡਾ ਕੀਤਾ ਤਾਂ ਦੁਰਗਿਆਣਾ ਮੰਦਿਰ ਤੇ ਵੀ 50 ਕਰੋੜ ਲਾਇਆ। ਭਗਵਾਨ ਪਰਸ਼ੂਰਾਮ ਦੀ ਛੁੱਟੀ ਵੀ ਕੀਤੀ, ਬਾਦਲ ਸਾਹਿਬ ਨੇ ਮਨਾਈ। ਕਿਹੜੀ ਸਰਕਾਰ ਹੈ ਜਿਹਨੇ ਸਭ ਧਰਮਾਂ ਨੂੰ ਇੱਕ ਨਾਲ ਦੇਖਿਆ? ਕਿਉਂਕਿ ਜੇ ਪੰਜਾਬ ਵਿੱਚ ਚੰਗੇ ਰਾਜ ਦੀ ਗੱਲ ਕੀਤੀ ਜਾਂਦੀ ਹੈ ਤਾਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ ਗੱਲ ਕੀਤੀ ਜਾਂਦੀ ਹੈ। ਜੇ ਹਿੰਦੁਸਤਾਨ ਵਿੱਚ ਚੰਗੇ ਰਾਜ ਦੀ ਗੱਲ ਕੀਤੀ ਜਾਂਦੀ ਹੈ ਤਾਂ ਉਹਨੂੰ ਕਿਹਾ ਜਾਂਦਾ ਰਾਮ ਰਾਜ ਹੈ। ਮਹਾਰਾਜਾ ਰਣਜੀਤ ਸਿੰਘ ਦਾ ਰਾਜ ਕਿਸੇ ਵੋਟ ਦਾ ਮੁਹਤਾਜ ਨਹੀਂ ਸੀ। ਮਹਾਰਾਜਾ ਰਣਜੀਤ ਸਿੰਘ ਕਿਸੇ ਵੋਟ ਨਾਲ ਮਹਾਰਾਜ ਨਹੀਂ ਸੀ ਬਣਿਆ, ਪਰ ਮਹਾਰਾਜਾ ਰਣਜੀਤ ਸਿੰਘ ਦੀ ਸਰਕਾਰ ਵਿੱਚ ਕਾਬੀਨਾ ਦੇ ਵਜ਼ੀਰ ਕੌਣ ਸਨ? ਦੋ ਹਿੰਦੂ, ਦੋ ਮੁਸਲਮਾਨ। ਸਿੱਖ ਜਰਨੈਲ ਸੀ, ਸਿੱਖ ਵਜ਼ੀਰ ਕੋਈ ਨਹੀਂ। ਇਦੂੰ ਸੈਕੂਲਰ ਕੋਈ ਤੁਹਾਨੂੰ ਕੌਮ ਮਿਲ ਸਕਦੀ ਹੈ? ਸ਼੍ਰੋਮਣੀ ਅਕਾਲੀ ਦਲ ਤੁਹਾਡੀ ਪੰਜਾਬ ਦੀ ਆਪਣੀ ਪਾਰਟੀ ਹੈ। ਸ਼੍ਰੋਮਣੀ ਅਕਾਲੀ ਦਲ ਦਾ ਦਰਦ ਵਾਘੇ ਤੋਂ ਲੈ ਕੇ ਰਾਜਪੁਰੇ ਤੱਕ ਹੈ, ਪੰਚਕੂਲੇ ਤੋਂ ਲੈ ਕੇ ਫਿਰੋਜ਼ਪੁਰ ਤੱਕ ਹੈ। ਅਸੀਂ ਜਦ ਵੀ ਗੱਲ ਕਰਨੀ ਹੈ, ਤੁਹਾਡੀ ਹਿੱਤਾਂ ਦੀ ਗੱਲ ਕਰਨੀ ਹੈ, ਤੁਹਾਡੀ ਰਾਖੀ ਦੀ ਗੱਲ ਕਰਨੀ ਹੈ, ਤੁਹਾਡੀ ਇੰਡਸਟਰੀ ਦੀ ਗੱਲ ਕਰਨੀ ਹੈ, ਤੁਹਾਡੇ ਵਪਾਰ ਦੀ ਗੱਲ ਕਰਨੀ ਹੈ। ਉਹਨਾਂ ਨੇ ਪੰਜਾਬ ਜਾ ਕੇ ਕਹਿ ਦੇਣਾ ਪਾਣੀ ਪੰਜਾਬ ਦੇ ਆ, ਹਰਿਆਣੇ ਜਾ ਕੇ ਕਹਿਣਾ ਪਾਣੀ ਹਰਿਆਣੇ को भी चाहिए, ਦਿੱਲੀ ਜਾ ਕੇ ਕੇਜਰੀਵਾਲ ਨੇ ਕਹਿਣਾ ਦਿੱਲੀ को भी चाहिए। ਹੁਣ ਆਪਾਂ ਜਿਹਨੇ 92 ਜਿਤਾਏ ਆ, ਉਹ ਜੇ ਉਹਨਾਂ ਦਾ ਕੋਈ ਵੋਟ ਲੈਣਾ ਹੈ, ਪੁੱਛਣਾ ਤਾਂ ਸਹੀ ਨਾ।
ਯਾਰ, ਤੁਸੀਂ ਇੱਥੇ ਕਾਂਗਰਸੀ ਅੰਦਰ ਦੇ ਤੇ ਉਹ ਕਹਿਣਗੇ ਚੋਰ ਹੈ। ਮੰਨ ਲਓ ਕਹੇ ਵੀ ਚੋਰ ਹੈ, ਕਿਉਂਕਿ ਤੁਸੀਂ ਫੜ ਲਏ, ਚੋਰ ਹੈ ਨਾ। ਫਿਰ ਕੇਜਰੀਵਾਲ ਕੀ ਹੈ? ਸਿਸੋਡੀਆ ਕੀ ਹੈ? ਸਤਿੰਦਰ ਜੈਨ ਕੀ ਹੈ? ਤੁਹਾਡੇ ਪੰਜ ਮੰਤਰੀ ਅੰਦਰ ਨੇ, ਅੰਦਰ ਪੰਜ ਮੰਤਰੀ, ਸਾਰੀ ਪਾਰਟੀ ਦੀ ਲੀਡਰਸ਼ਿਪ ਅੰਦਰ ਹੈ। ਉਹਨਾਂ ਦੇ ਵਿਰੁੱਧ ਕਹਿੰਦੇ ਧੱਕਾ। ਜੇ ਉਹਨਾਂ ਤੇ ਹੋਵੇ ਧੱਕਾ, ਜੇ ਉਹ ਕਰਨ ਤਾਂ ਇਨਸਾਫ ਕਰਨ। ਕੀ ਇਹ ਲੋਕ ਇਮਾਨਦਾਰ ਪਾਰਟੀ ਕਰ ਸਕਦੇ? ਇਮਾਨਦਾਰ ਪਾਰਟੀ ਕਹਾ ਸਕਦੇ? ਸੋ ਮੈਂ ਤੁਹਾਨੂੰ ਇੱਕੋ ਹੀ ਬੇਨਤੀ ਕਰਦਾ, ਵੋਟ ਇੱਕ ਇਹੋ ਜਿਹਾ ਕੀਮਤੀ ਹੱਕ ਹੈ ਕਿ ਆਪਣੇ ਲਈ ਘੱਟੋ ਘੱਟ, ਦੇਖੋ ਮੈਂ ਤੁਹਾਨੂੰ ਇੱਕ ਬੇਨਤੀ ਕਰਾਂ, ਆਪਾਂ ਤਾਂ ਰੱਬ ਨੇ ਇਨਸਾਨ ਬਣਾਏ ਆ, ਅਸੀਂ ਉਹ ਪਸ਼ੂਆਂ, ਪਰਿੰਦਿਆਂ, ਜਾਨਵਰਾਂ ਤੋਂ ਸਿਆਣੇ ਆ, ਪਰ ਉਹ ਪਸ਼ੂ ਵੀ ਇੰਨਾ ਖੁਦਗਰਜ਼ ਹੁੰਦਾ, ਆਪਣੇ ਬਾਰੇ ਪਹਿਲਾਂ ਸੋਚਦਾ। ਬਾਂਦਰ ਹੈ ਨਾ, ਬਾਂਦਰ ਦਾ ਬੱਚਾ ਬਾਂਦਰੀ ਦਾ ਢਿੱਡ ਨਾਲ ਲਾਇਆ ਹੁੰਦਾ, ਜਾਂ ਗਰਮੀ ਬਾਹਲੀ ਹੁੰਦੀ ਹੈ, ਬੱਚੇ ਤੋਂ ਥੱਲੇ ਬਿਠਾ ਕੇ ਪੈਰ ਚੁੱਕ ਲੈਂਦੇ ਕਿ ਮੇਰੇ ਪੈਰ ਨਾ ਸੜਨ। ਅਸੀਂ ਆਪਣੇ ਆਪ ਨੂੰ ਸਾੜ ਕੇ ਪੰਜਾਬ ਨੂੰ ਉਜਾੜਨਾ ਚਾਹੁੰਦੇ ਹਾਂ। ਅਕਾਲੀ ਦਲ ਤੁਹਾਤੋਂ ਕੀ ਮੰਗਦਾ? ਸਿਰਫ ਇੱਕ ਵੋਟ। ਉਸ ਤੋਂ ਬਾਅਦ ਜ਼ਿੰਮੇਵਾਰੀ ਕਾਹਦੀ ਲੈਂਦਾ? ਪੰਜਾਬ ਦੇ ਵਿਕਾਸ ਦੀ, ਪੰਜਾਬ 'ਚ ਅਮਨ ਸ਼ਾਂਤੀ ਦੀ, ਪੰਜਾਬ 'ਚ ਆਪਸੀ ਭਾਈਚਾਰੇ ਦੀ। ਦੱਸੋ, ਕਦੇ ਅਕਾਲੀ ਦਲ ਵੇਲੇ ਇੰਨੇ ਕਤਲ ਹੋਏ? ਕਦੇ ਕਿਸੇ ਦੀ ਲੁੱਟ ਖਸੁੱਟ ਹੋਈ? ਬਾਦਲ ਸਾਹਿਬ ਚਾਰ ਵਾਰੀ ਲੁਧਿਆਣੇ ਆਉਂਦੇ ਸੀ ਮਹੀਨੇ, ਅਫਸਰ ਵੀ ਡਰਦੇ ਸੀ ਕਿ ਜੇ ਕਿਤੇ ਹੌਲੀ ਦੇਣੇ ਜਾ ਕੇ ਬਾਦਲ ਸਾਹਿਬ ਕੋਲ ਪਹੁੰਚ ਗਿਆ, ਮੇਰੀ ਛੁੱਟੀ ਹੋ ਜੂ। ਹੁਣ ਆ ਦੱਸ ਦੋ, ਸਾਰੇ ਬੈਠੇ ਹੋ ਤੁਸੀਂ ਭਾਈ ਰਣਧੀਰ ਸਿੰਘ ਨਗਰ ਦੇ, ਕਿ ਤੁਹਾਡੇ ਜੋ ਭਗਵੰਤ ਮਾਨ ਨੂੰ ਮਿਲਿਆ ਅੱਜ ਤੱਕ ਕੋਈ? ਨਹੀਂ ਮਿਲੂਗਾ, ਨਾ ਉਹਨਾਂ ਨੇ ਮਿਲਣਾ, ਨਾ ਉਹ ਆਮ ਆਦਮੀ ਨੇ। ਜਦ ਭਗਵੰਤ ਮਾਨ ਆਪੋਜੀਸ਼ਨ ਸੀ, ਬਾਦਲ ਸਾਹਿਬ ਦਾ ਚੀਫ ਮਿਨਿਸਟਰ ਦੇ ਕਾਫਲੇ ਦੀ ਵੀਡੀਓ ਦਿਖਾ ਕੇ ਕਹਿੰਦਾ ਹੁੰਦਾ ਸੀਗਾ, ਜਿੰਨਾ ਵੱਡਾ ਸ਼ੋਰ ਓਨਾ ਵੱਡਾ ਚੋਰ। ਬਾਦਲ ਸਾਹਿਬ ਦੇ ਕਾਫਲੇ 'ਚ ਹੁੰਦੀਆਂ ਸੀਗੀਆਂ 29 ਕਾਰਾਂ। ਉਸ ਤੋਂ ਬਾਅਦ ਆਇਆ ਕੈਪਟਨ ਅਮਰਿੰਦਰ ਸਿੰਘ, ਉਹਦੇ ਕਾਫਲੇ 'ਚ ਹੋਈਆਂ 37 ਕਾਰਾਂ। ਤੇ ਫਿਰ ਇਹ ਭਗਵੰਤ ਮਾਨ ਦੇ ਸਰਕਾਰੀ ਕਾਰਾਂ ਕਿੰਨੀਆਂ ਨੇ? 53 ਕਾਰਾਂ ਦਾ ਇੱਕ ਕਾਫਲਾ ਚੱਲਦਾ, 53 ਕਾਰਾਂ। ਬਾਦਲ ਸਾਹਿਬ ਵੇਲੇ ਸੀਐਮ ਦੀ ਸਿਕਿਉਰਿਟੀ ਸੀ ਕੁੱਲ 327 ਬੰਦੇ, ਕੈਪਟਨ ਅਮਰਿੰਦਰ ਸਿੰਘ ਵੇਲੇ ਸੀ 500 ਬੰਦੇ, ਭਗਵੰਤ ਮਾਨ ਵੇਲੇ 1470 ਬੰਦੇ। 40 ਇਹਦੀ ਮਾਂ ਨਾਲ, 40 ਇਹਦੀ ਭੈਣ ਨਾਲ, 40 ਇਹਦੇ ਘਰ ਨਾਲ, ਬਾਕੀ ਸਾਰੇ ਇਹਦੇ। ਤੇ 500 ਬੰਦਾ ਇਸ ਤੋਂ ਬਿਨਾਂ। ਮੈਂ ਇਹ ਤੇ ਜੇ ਕਿਸੇ ਨੂੰ ਸ਼ੱਕ ਹੈ, ਦਿੱਲੀ ਨਾਭਾ ਹਾਊਸ ਜਾਵੇ, ਉੱਥੇ ਆਈਆਰਬੀ ਬੈਠੀ ਹੈ ਤੇ ਉਹਨਾਂ ਨੂੰ ਪੁੱਛੋ ਕਿ ਕਾਹਦੇ ਲਈ ਬੈਠੇ ਹੋ, ਕਹਿੰਦੇ ਸੀਐਮ ਸਿਕਿਉਰਿਟੀ ਹੈ, ਪਰ ਉਹ ਦਿੱਤੀ ਹੋਈ ਹੈ ਦਿੱਲੀ ਦੇ ਸੀਐਮ ਨੂੰ ਸਿਕਿਉਰਿਟੀ। ਸੋ ਮੇਰੀ ਤੁਹਾਨੂੰ ਇਲਾਕਾ ਨਿਵਾਸੀਓ ਰਿਕੁਐਸਟ ਹੈ, ਹੰਬਲ ਰਿਕੁਐਸਟ ਹੈ, ਤੋਲ ਲਓ, ਸੋਚ ਲਓ, ਮੋਲ ਲਓ।
ਜੇ ਪੰਜਾਬ ਨੂੰ ਲਪਟਾਂ ਚੋਂ ਬਚਾਉਣਾ ਚਾਹੁੰਦੇ ਹੋ, ਜੇ ਪੰਜਾਬ ਨੂੰ ਨਸ਼ੇ ਦੇ ਗੇੜੇ ਚੋਂ ਕੱਢਣਾ ਚਾਹੁੰਦੇ ਹੋ, ਜੇ ਪੰਜਾਬ ਨੂੰ ਬੇਰੁਜ਼ਗਾਰੀ ਦੇ ਗੇੜ ਚੋਂ ਕੱਢਣਾ ਚਾਹੁੰਦੇ ਹੋ, ਜੇ ਪੰਜਾਬ ਵਿੱਚ ਸਾਰੀਆਂ ਚੀਜ਼ਾਂ ਭਾਅ ਤੇ ਲੈਣੀਆਂ ਚਾਹੁੰਦੇ ਹੋ, ਪੰਜਾਬ 'ਚ ਇੱਜ਼ਤ ਸਤਿਕਾਰ ਨਾਲ ਜੀਣਾ ਚਾਹੁੰਦੇ ਹੋ, ਤਾਂ ਆਪਣਾ ਇੱਕ ਇੱਕ ਕੀਮਤੀ ਵੋਟ ਤੱਕੜੀ ਚੋਣ ਨਿਸ਼ਾਨ ਦਾ ਬਟਨ ਦੱਬ ਕੇ, ਤੱਕੜੀ ਚੋਣ ਨਿਸ਼ਾਨ ਦਾ ਬਟਨ ਦੱਬ ਕੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਰਣਜੀਤ ਸਿੰਘ ਢਿੱਲੋਂ ਨੂੰ ਕਾਮਯਾਬ ਕਰੋ, ਤਾਂ ਕਿ ਆਉਣ ਵਾਲੇ ਸਮੇਂ 'ਚ ਫਰਕ ਹੋਵੇ। ਮੈਂ ਕਿਸੇ ਕੈਂਡੀਡੇਟ ਦਾ ਨਾਂ ਨਹੀਂ ਲੈਂਦਾ, ਕਿਉਂਕਿ ਅਫਸੋਸ ਆ, ਮੈਂ ਤਾਂ ਸੱਚੀ ਗੱਲ ਹੈ ਤੁਹਾਡੇ ਸਾਹਮਣੇ ਮੰਨਦਾ, ਅੱਜ ਆਪਣੇ ਆਪ ਨੂੰ ਰਾਜਨੀਤਿਕ ਕਹਾਉਣਿਆਂ ਤੋਂ ਵੀ ਸ਼ਰਮ ਮਹਿਸੂਸ ਕਰਦਾ। ਉਹ ਯਾਰ, ਇੰਨੇ 'ਚ ਤਾਂ ਇਹ ਬੇਰੁਜ਼ਗਾਰ ਬੰਦਾ ਨਹੀਂ ਵਿਕਦਾ ਜਿਸ ਭਾਅ ਤੁਸੀਂ ਵਿਕੀ ਜਾਂਦੇ ਹੋ। ਅਸੀਂ ਆਪਣੇ ਮੈਨੀਫੈਸਟੋ ਵਿੱਚ ਇਹ ਰੱਖ ਰਹੇ ਹਾਂ ਸਾਰੀ ਕਿ ਜਿਹੜਾ ਬੰਦਾ ਪਾਰਟੀ ਬਦਲ ਕੇ ਦੂਸਰੀ ਪਾਰਟੀ ਜਾਵੇ, ਉਹ ਘੱਟੋ ਘੱਟ 3 ਸਾਲ ਉਸ ਨੂੰ ਉਹ ਪਾਰਟੀ ਟਿਕਟ ਨਾ ਦੇਵੇ, ਤਾਂ ਕਿ ਇਹ ਇੰਨੇ ਸਸਤੇ ਹੋ ਗਏ ਲੋਕ, ਇੰਨੀ ਖੁਦਗਰਜ਼ੀ ਦੇ ਗੁਲਾਮ ਹੋ ਗਏ। ਇੱਕ ਇੱਕ ਕੈਂਡੀਡੇਟ ਦਾ ਮੈਂ ਨਾਂ ਲਵਾਂ। ਅਮਰਿੰਦਰ ਸਿੰਘ ਵੜਿੰਗ ਰਾਜਾ ਆਇਆ, ਬਠਿੰਡੇ ਘਰ ਵਾਲੀ ਕੁਲਦੀਪ ਰਹੀ 3 ਮਹੀਨੇ, ਇੱਥੇ ਭੇਜਤੇ। ਸਿੰਘ ਸਾਹਿਬ ਨੇ ਕਿਹਾ ਕਿ ਕੇਸਰੀ ਸਰੋਪਾ ਰਾਜਨੀਤਿਕ ਚ ਨਾ ਪਾਓ। ਅੱਜ ਦੀ ਕੱਲ੍ਹ ਦੀ ਆ ਵੀਡੀਓ ਦਿਖਾ ਰਿਹਾ ਹਰਜੀਤ ਖਾਲਸਾ, ਕਿੱਥੇ ਹੈ ਹਰਜੀਤ? ਉਹ ਦਿਖਾਉਂਦੇ ਆ ਸਰੋਪੇ ਪਾਏ ਇਹਦੀ ਘਰ ਵਾਲੀ ਨੂੰ, ਸਰੋਪੇ ਲਾਹ ਕੇ ਗਲਾਂ 'ਚੋਂ ਪੈਰਾਂ 'ਚ ਸੁੱਟੇ ਹੋਏ ਆ। ਇਸ ਲਈ ਸਰੋਪਾ ਹੁੰਦਾ। ਤੇ ਫਿਰ ਉਹ ਤੁਹਾਡੇ ਕੋਲ ਵੋਟ ਮੰਗਣ ਆਉਣਗੇ। ਸੋ ਮੈਂ ਤੁਹਾਨੂੰ ਇੱਕੋ ਗੱਲ ਕਹਿਣਾ ਹੈ, ਨਾ ਦੇਖੋ ਸਿੱਖ, ਨਾ ਦੇਖੋ ਹਿੰਦੂ, ਦੇਖੋ ਪੰਜਾਬ ਨੂੰ ਬਚਾਉਂਦਾ ਕੌਣ ਹੈ, ਪੰਜਾਬ ਨੂੰ ਵਿਕਾਸ ਕੌਣ ਕਰਾਉਂਦਾ ਹੈ, ਪੰਜਾਬ 'ਚ ਆਪਸੀ ਭਾਈਚਾਰਾ ਕੌਣ ਰੱਖਦਾ ਹੈ, ਪੰਜਾਬ 'ਚ ਅਮਨ ਸ਼ਾਂਤੀ ਕੌਣ ਕਰ ਸਕਦਾ ਹੈ। ਸਾਡਾ ਰਿਕਾਰਡ ਹੈ, ਸਾਡਾ 10 ਸਾਲ ਦਾ ਰਿਕਾਰਡ 2007 ਤੋਂ 17 ਦਾ ਦੇਖ ਲਓ। ਜੇ ਓਨਾ ਵਿਕਾਸ ਆਜ਼ਾਦੀ ਤੋਂ ਬਾਅਦ ਕਿਸੇ ਵੀ ਪੋਲੀਟੀਕਲ ਪਾਰਟੀ ਨੇ ਪੰਜਾਬ ਦਾ ਕੀਤਾ ਹੈ, ਮੈਂ ਤੁਹਾਨੂੰ ਕਹੂੰ, ਤੁਹਾਨੂੰ ਹੱਕ ਹੈ, ਜਿਹਨੂੰ ਮਰਜ਼ੀ ਵੋਟ ਪਾਓ। ਸਾਡਾ ਕੋਈ ਹੱਕ ਨਹੀਂ ਫਿਰ ਵੋਟ ਮੰਗਣ ਦਾ। ਪਰ ਜੇ ਤੋਲ ਮੋਲ ਕੇ ਇਹ ਨਿਕਲੇ ਕਿ ਸਭ ਤੋਂ ਵੱਧ ਅਕਾਲੀ ਦਲ ਤੋਂ ਵੱਧ ਕਿਸੇ ਨੇ ਵਿਕਾਸ ਨਹੀਂ ਕੀਤਾ, ਫਿਰ ਮੈਂ ਤੁਹਾਨੂੰ ਘੱਟੋ ਘੱਟ ਹੱਥ ਜੋੜ ਕੇ ਬੇਨਤੀ ਕਰੂੰਗਾ, ਫਿਰ ਪੱਗ ਨਾ ਦੇਖੋ, ਸਿੱਖ ਨਾ ਦੇਖੋ, ਹਿੰਦੂ ਨਾ ਦੇਖੋ, ਕ੍ਰਿਸਚਨ ਨਾ ਦੇਖੋ, ਮੁਸਲਮਾਨ ਨਾ ਦੇਖੋ, ਤੱਕੜੀ ਦੇਖੋ ਤੇ ਵੋਟ ਤੱਕੜੀ ਦਾ ਬਟਨ ਦਬਾ ਕੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਨੂੰ ਜਿਤਾਓ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।